ਮੈਂ ਜੀ ਹਰਪ੍ਰੀਤ ਸਿੰਘ ਤੁੰਨਾ ਡਾਇਰੈਕਟਰ ਮੰਡੀ ਬੋਰਡ ਪੰਜਾਬ ਅੱਜ ਹਾਂ ਜਿਹੜਾ ਚਾਹੋਗੇ ਜਿਹੜਾ ਜਿਹੜੀ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਅੱਜ ਫਤਿਹਗੜ੍ਹ ਸਾਹਿਬ ਮੰਡੀ ਚ ਟ੍ਰੇਲ ਦੇ ਹੱਥੇ ਸਰਕਾਰੀ ਖਰੀਦ ਜਿਹੜੀ ਹੈ ਸ਼ੁਰੂ ਕੀਤੀ ਗਈ ਆ ਮੈਂ ਪੂਰੇ ਜ਼ਿਲ੍ਹੇ ਦੇ ਜਿੰਨੇ ਵੀ ਅਫਸਰਾਂ ਸਾਹਿਬ ਆ ਕਦੂਰ ਸਾਹਿਬ ਬਣਾ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਸਾਰਿਆਂ ਨੇ ਅੱਜ ਇੱਥੇ ਇਕੱਤਰ ਹੋ ਕੇ ਖਰੀਦ ਸ਼ੁਰੂ ਕਰਵਾਈ ਆ ਲਗਭਗ 12 ਦੇ ਕਰੀਬ 12:30 ਦੇ ਕਰੀਬ ਮੌਜੂਦ ਸ੍ਰੀ ਆ ਮੌਜੂਦ ਠੀਕ ਆ ਮੈਂ ਬੇਨਤੀ ਕਰਦਾ ਹਾਂ ਸੈਕਟਰੀ ਸਾਹਿਬ ਨੂੰ ਜਾਂ ਜਿਹੜੇ ਵੀ ਇੱਥੇ ਮੰਡੀ ਦੇ ਇੰਚਾਰਜ ਹੋਰ ਵੀ ਸਾਥੀ ਆ ਕਿ ਕਿਸੇ ਨੂੰ ਵੀ ਇੱਕ ਅੱਧੇ ਪੁਆਇੰਟ ਦਾ ਮੁਕੱਦਰ ਦੇ ਉੱਤੇ ਪਰੇਸ਼ਾਨ ਨਾ ਕੀਤਾ ਜਾਵੇ ਜਿਹਦੀ ਢੇਰੀ ਆਉਂਦੀ ਆ ਪਹਿਲ ਦੇ ਆਧਾਰ ਤੇ ਉਹਦੀ ਤੋਲ ਕੇ ਜਦੋਂ ਤਲਾਈ ਹੋ ਜਾਂਦੀ ਹੈ ਸਰਕਾਰ ਵੱਲੋਂ ਨਿਰਦੇਸ਼ ਹੈ ਤੁਰੰਤ ਪੈਸੇ ਉਹਦੇ ਖਾਤੇ 'ਚ ਆ ਰਹੇ ਨੇ ਸਾਨੂੰ ਸਾਡੀਆਂ ਡਿਊਟੀਆਂ ਲਾਈਆਂ ਸਰਕਾਰ ਨੇ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਾ ਹੋਵੇ ਜ਼ਿੰਮੇਵਾਰ ਭਾਈਚਾਰੇ ਨੂੰ ਬੇਨਤੀ ਕਰਦੇ ਆ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੁਹਾਡੀ ਤਲਾਈ ਚ ਜਾਂ ਕਿਸੇ ਤਰ੍ਹਾਂ ਦੀ ਤੁਹਾਡਾ ਕੋਈ ਹੜਾ ਫਰੀ ਹੁੰਦੀ ਆ ਉਹਦੇ ਬਾਰੇ ਵੀ ਸਾਨੂੰ ਸੂਚਿਤ ਕਰੋ ਅਸੀਂ ਪ੍ਰਸ਼ਾਸਨ ਨੂੰ ਜਾਂ ਮਹਿਕਮੇ ਨੂੰ ਆਪ ਪੁੱਛਾਂਗੇ ਵੀ ਕਿਉਂ ਬਈ ਆ ਢੇਰੀ ਦੇ ਵਿੱਚ ਇਦਾਂ ਕਿਉਂ ਆਇਆ ਚੇਅਰਮੈਨ ਸਾਹਿਬ ਨੂੰ ਜੁਗਤੋ ਚੁੱਕੇ ਨੇ ਚੇਅਰਮੈਨ ਸਾਹਿਬ ਸਾਡੇ ਬੜੇ ਵਧੀਆ ਸਾਥੀ ਨੇ ਅਸੀਂ ਜਾਂ ਜਿਹੜੇ ਸਰਕਾਰੀ ਮੁਲਾਜ਼ਮ ਆ ਇਹ ਸਾਰੇ ਤੁਹਾਡੀ ਸੇਵਾ ਵਿੱਚ ਹਾਜ਼ਰ ਸੇਵਾਦਾਰ ਆ ਤੁਹਾਡੇ ਤੇ ਸੇਵਾਦਾਰਾਂ ਦਾ ਕੰਮ ਹੁੰਦਾ ਵੀ ਜਿਹੜੀ ਜਨਤਾ ਆ ਉਹਨੂੰ ਪਰੇਸ਼ਾਨੀ ਨਾ ਹੋਵੇ ਤੇ ਇਸ ਕਰਕੇ ਜਨਤਾ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਕਿਸੇ ਵੀ ਕਿਸਾਨ ਨੂੰ ਕਿਸੇ ਲੇਬਰਮੈਨ ਨੂੰ ਅਸੀਂ ਉਹਨਾਂ ਲਈ 24 ਘੰਟੇ ਦਿਨ ਰਾਤ ਜਿੰਨੇ ਦਿਨੇ ਮੰਡੀ ਚੱਲਦੀ ਉਹਨੇ ਦਿਨ ਉਹਨਾਂ ਦੀ ਸੇਵਾ ਚ ਦਿਨ ਰਾਤਾਂ ਚੱਲਿਆ ਜਦੋਂ ਵੀ ਕੋਈ ਮੁਸ਼ਕਲ ਆਉਂਦੀ ਹੈ ਸਾਡੇ ਨਾਲ ਸੰਪਰਕ ਕਰਨ ਦੋਵੇਂ ਹੀ ਅਸੀਂ ਭਰਾ ਇਸੇ ਏਰੀਏ ਦੇ ਰਹਿਣ ਵਾਲੇ ਆ ਤੇ ਸਦਾ ਹੀ ਤੁਹਾਡੀ ਸੇਵਾ ਜਾਜ਼ਰੇ ਅੱਜ ਇੱਥੇ ਅਸੀਂ ਕੰਕ ਦੀ ਕ੍ਰੀਰ ਸ਼ੁਰੂ ਕਰਾਉਣ ਲਈ ਪਹੁੰਚੇ ਆ ਨਾਲ ਸਾਡੇ ਸਾਰੇ ਸਾਥੀ ਪਹੁੰਚੇ ਨੇ ਆਰਟੀਸ ਸਾਹਿਬਾਨ ਇੰਸਪੈਕਟਰ ਸਾਹਿਬਾਨ ਸੈਕਟਰੀ ਸਾਹਿਬਾਨ ਸਾਰੇ ਪਹੁੰਚੇ ਨੇ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ ਪ੍ਰਬੰਧ ਬਹੁਤ ਵਧੀਆ ਨੇ ਤੇ ਜੇ ਕੋਈ ਕਮੀ ਹੋਊਗੀ ਵੀ ਧਿਆਨ ਦੇ ਰਹੇ ਆ ਬਿਲਕੁਲ ਐ ਸਹੀ ਕੰਮ ਪਹਿਲਾਂ ਨਾਲੋਂ ਜਿਹੜਾ ਪ੍ਰਬੰਧ ਸਹੀ ਹੋਣਗੇ ਪ੍ਰਕਾਟੀ ਵੀ ਹਾਂ ਬਿਲਕੁਲ ਜੀ ਹੋਣੀ ਤੁਹਾਡੇ ਸਾਹਮਣੇ ਕਰਾ ਕੇ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਪਈ ਉਹ ਬਿਲਕੁਲ ਨਹੀਂ ਜੀ ਕੋਈ ਵੀ ਕਿਸੇ ਦੇ ਵੀ ਧਿਆਨ ਚ ਆਉਂਦਾ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਸਾਡੇ ਧਿਆਨ ਚ ਜ਼ਰੂਰ ਲਿਓਣ ਕਿ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਮੁੱਖ ਤੌਰ ਤੇ ਲਗਦੇ ਚੱਲੇ ਜਾ ਰਹੇ ਨੇ ਦੇਖੋ ਜੋ ਵੀ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਲੋੜ ਆ ਪਾਣੀ ਦੀ ਰਹਿائش ਦੀ ਕੋਈ ਵੀ ਹਰ ਪ੍ਰਕਾਰ ਦੀ ਕਿਸਾਨਾਂ ਦੀ ਹੋਗੀ ਆੜਤੀਆਂ ਦੀ ਹੋਗੀ ਟਵਾਟਵਾਈ ਆਰਿਆਂ ਦੀ ਹੋਗੀ ਸਾਡੇ ਜੋ ਅਫਸਰ ਸਹਿਬਾਨ ਆ ਆੜਤੀਆਂ ਕਿਸੇ ਦੀ ਵੀ ਕੋਈ ਵੀ ਜਿਹੜੇ ਇਹਦੇ ਵਿੱਚ ਆਉਂਦੇ ਨੇ ਹਰ ਮਤਲਬ ਹਰ ਕਿਸੇ ਦਾ ਜਿਹੜਾ ਧਿਆਨ ਉਹ ਰੱਖਿਆ ਜਾਊਗਾ ਮੇਰਾ ਨਾਮ ਗੁਰਸ਼ਰਨ ਸਿੰਘ ਆ ਜੀ ਪੀਏ ਸਰਦਾਰ ਮਨਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਅੱਜ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੰਡੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਖਰੀਦ ਸ਼ੁਰੂ ਕਰਾਈ ਗਈ ਹੈ ਤੇ ਜਿਹੜੇ ਪ੍ਰਬੰਧਾਂ ਦਾ ਸਾਰਾ ਜਾਇਜ਼ਾ ਲਿਆ ਗਿਆ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਖਡੂਰ ਸਾਹਿਬ ਮਨਿੰਦਰ ਸਿੰਘ ਅਮੀ ਜੀ ਡਾਇਰੈਕਟਰ ਸਾਹਿਬ ਪੰਜਾਬ ਮੰਡੀ ਬੋਰਡ ਆਰਪੀ ਸਿੰਘ ਤੁਨਾ ਜੀ ਨਾਲ ਉਹਨਾਂ ਦੇ ਸੈਕਟਰੀ ਸਾਹਿਬਾਨ ਤੇ ਏਜੰਸੀਆਂ ਦੇ ਇੰਸਪੈਕਟਰ ਆਰਤੀਆ ਸਾਹਿਬਾਨ ਸਾਡੇ ਆਰਤੀਆਂ ਦੇ ਪ੍ਰਧਾਨ ਜਸਕਰਨ ਸਿੰਘ ਜੀ ਸਾਰੇ ਇੱਥੇ ਮੌਜੂਦ ਆ ਤੇ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਆ ਖਰੀਦ ਜਿਹੜੀ ਆ ਸ਼ੁਰੂ ਕਰਾਈ ਗਈ ਹੈ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿਸਾਨਾਂ ਨੂੰ ਇਹੀ ਅਪੀਲ ਆ ਜੀ ਜਿਹੜੀ ਉਹ ਜੋ ਵੀ ਇਹਦਾ ਮਤਲਬ ਮੌਇਸਚਰ ਜਿਹੜਾ ਦੱਸਿਆ ਗਿਆ ਹੈ ਐਫਸੀਆਈ ਵੱਲੋਂ ਉਹਦੇ ਮੁਤਾਬਕ ਜਿਹੜੀ ਸੁੱਕੀ ਫਸਲ ਜਿਹੜੀ ਉਹ ਮੰਡੀਆਂ ਦੇ ਵਿੱਚ ਲੈ ਕੇ ਆਉਣ ਤਾਂ ਜੋ ਜਿਹੜਾ ਨਾ ਆੜਤੀਆਂ ਨੂੰ ਕੋਈ ਪਰੇਸ਼ਾਨੀ ਆਵੇ ਨਾ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਆਵੇ ਤੇ ਸਰਕਾਰ ਵੱਲੋਂ ਇਹ ਹਦਾਇਤ ਆ ਕਿ 24 ਘੰਟਿਆਂ ਦੇ ਅੰਦਰ-ਅੰਦਰ ਜਿਹੜੇ ਉਹ ਜਿਹੜੇ ਪੇਮੈਂਟ ਆ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਆ ਨਾਲ ਦੀ ਨਾਲ ਪੇੜਾ ਭੁਗਤਾਨ ਹੋ ਕੀਤਾ ਜਾਊਗਾ